ਜਦੋਂ ਇਹ ਪਤਾ ਲੱਗ ਜਾਵੇ ਕਿ ਦੁਸ਼ਮਣ ਦੇ ਨਾਲ ਕਿੱਥੇ ਲੜਨਾ ਹੈ ਤੇ ਕਦੋਂ ਲੜਨਾ ਹੈ, ਤਾਂ ਸਮਝ ਲਿਓ ਕਿ ਅੱਧੀ ਜੰਗ ਜਿੱਤੀ ਗਈ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸੰਨ ਸਤਾਰਾਂ ਸੌ ਅਠਤਾਲੀ ਵਿੱਚ ਦਲ ਖਾਲਸਾ ਬਣਾ ਕੇ ਅਚਨਚੇਤ ਲਾਹੌਰ ਦੇ ਉੱਤੇ ਹਮਲਾ ਨਹੀਂ ਸੀ ਕੀਤਾ। ਪਹਿਲਾਂ ਰਣਨੀਤੀ ਬਣਾਈ, ਆਪਣੀ ਸ਼ਕਤੀ ਪਰਖੀ, ਦੁਸ਼ਮਣ ਦੀ ਤਾਕਤ ਦਾ ਜਾਇਜ਼ਾ ਲਿਆ, ਫਿਰ ਕਿਤੇ ਜਾ ਕੇ ਅਸੀਂ ਲਾਹੌਰ ਦੇ ਉੱਤੇ ਕਾਬਜ਼ ਹੋਏ। ਆਪਣੇ ਪਰ ਤੋਲਣ ਤੋਂ ਬਿਨਾਂ ਤਾਂ ਪੰਛੀਆਂ ਦੇ ਬੋਟ ਵੀ ਉਡਾਰੀ ਨਹੀਂ ਭਰਦੇ। ਸਿੱਖਾਂ ਨੇ ਤਾਂ ਪੰਜਾਬ ਤੇ ਰਾਜ ਕਰਨਾ ਸੀ ਤੇ ਜਿਨ੍ਹਾਂ ਦੀ ਆਬਾਦੀ ਸਾਂਝੇ ਪੰਜਾਬ ਦੇ ਵਿੱਚ ਦਸ ਪਰਸੈਂਟ ਤੋਂ ਵੀ ਜ਼ਿਆਦਾ ਨਹੀਂ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਭ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਨਾਂ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਰਾਮ ਰੌਣੀ ਆਪਣਾ ਕਿਲ੍ਹਾ ਉਸਾਰਿਆ। ਇਹ ਪਹਿਲੀ ਤਿਆਰੀ ਸੀ ਜਿਸ ਨੇ ਸਿੱਖ ਕੌਮ ਦੇ ਅੰਦਰ ਰਾਜ ਕਰਨ ਦੀ ਚਾਹਤ ਨੂੰ ਖੰਭ ਲਾਏ, ਕਿਉਂਕਿ ਸੰਨ ਸਤਾਰਾਂ ਸੌ ਗਿਆਰਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਮੁਖਲਿਸਗੜ੍ਹ ਦੇ ਹੱਥੋਂ ਨਿਕਲ ਜਾਣ ਤੋਂ ਬਾਅਦ ਭਾਵੇਂ ਕੁਝ ਗੜ੍ਹੀਆਂ ਦੇ ਵਿੱਚ ਅਸੀਂ ਟਿਕਾਣੇ ਤਾਂ ਕੀਤੇ, ਪਰ ਕੋਈ ਵੀ ਗੜ੍ਹੀ ਸਿੱਖ ਕੌਮ ਦਾ ਕੌਮੀ ਘਰ ਨਾ ਬਣ ਸਕੀ। ਇਹ ਪੂਰੇ ਪੈਂਤੀ ਸਾਲਾਂ ਦੇ ਬਾਅਦ ਪਹਿਲੀ ਵਾਰ ਸੀ ਜਦੋਂ ਸਿੱਖ ਕੌਮ ਨੇ ਸ਼੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਨੂੰ ਆਪਣੀ ਰਾਜਧਾਨੀ ਦੇ ਤੌਰ ਦੇ ਉੱਤੇ ਜਾਣਿਆ। ਹਰ ਇੱਕ ਸਿੱਖ ਨੇ ਆਪਣਾ ਯੋਗਦਾਨ ਪਾਇਆ, ਕਿਉਂਕਿ ਇਹ ਕੇਵਲ ਇੱਕ ਕਿਲ੍ਹਾ ਨਹੀਂ ਸੀ, ਇਹ ਕੌਮੀ ਪਨਾਹਗਾਹ ਵੀ ਸੀ, ਇਹ ਕੌਮੀ ਘਰ ਵੀ ਸੀ, ਇਹ ਸਾਡਾ ਬਾਦਸ਼ਾਹਤ ਦਾ ਚਿੰਨ੍ਹ ਵੀ ਸੀ। ਜੇ ਅਸੀਂ ਇਹ ਗੱਲ ਕਹਿ ਦਈਏ ਕਿ ਰਾਮ ਰੌਣੀ ਨੂੰ ਸਿੱਖਾਂ ਨੇ ਆਪਣੀ ਰਾਜਧਾਨੀ ਬਣਾ ਲਿਆ, ਇਹ ਕੋਈ ਅਤਕਥਨੀ ਨਹੀਂ, ਕਿਉਂਕਿ ਅਗਲੇ ਲਗਭਗ ਸੋਲਾਂ ਸਤਾਰਾਂ ਸਾਲਾਂ ਦਾ ਪੰਜਾਬ ਦਾ ਇਤਿਹਾਸ ਇਸੇ ਰਾਮ ਰੌਣੀ ਦੇ ਕਿਲ੍ਹੇ ਦੇ ਦੁਆਲੇ ਘੁੰਮਦਾ ਏ। ਪਹਿਲੀ ਵਾਰ ਇਤਿਹਾਸ ਦੇ ਵਿੱਚ ਅਕਤੂਬਰ ਸੰਨ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਜਨਵਰੀ ਸੰਨ ਸਤਾਰਾਂ ਸੌ ਉਣੰਜਾ ਤੱਕ ਮੀਰ ਮੰਨੂ ਤੇ ਅਦੀਨਾ ਬੇਗ ਦੀਆਂ ਫੌਜਾਂ ਨੇ ਇਸ ਕਿਲ੍ਹੇ ਨੂੰ ਘੇਰਿਆ, ਪਰ ਸਿੱਖ ਕੌਮ ਦੇ ਮਹਾਨ ਯੋਧੇ ਸਰਦਾਰ ਜੱਸਾ ਸਿੰਘ ਈਚੋਗਿੱਲੀਏ ਨੇ ਵਕਤ ਉੱਤੇ ਐਸਾ ਫਰਜ਼ ਪਾਲਿਆ। ਉਸ ਤੋਂ ਬਾਅਦ ਇਸ ਕਿਲ੍ਹੇ ਦਾ ਨਾਂ ਵੀ ਸਰਦਾਰ ਜੱਸਾ ਸਿੰਘ ਦੇ ਨਾਮ ਦੇ ਨਾਲ ਹੀ ਮਸ਼ਹੂਰ ਹੋ ਗਿਆ। ਜਦੋਂ ਸਿੱਖ ਯੋਧੇ ਦੀਵਾਨ ਕੌੜਾ ਮੱਲ ਦੀ ਮਦਦ ਦੀ ਖਾਤਰ ਮੁਲਤਾਨ ਵੱਲ ਵਧਦੇ ਨੇ, ਉਦੋਂ ਇਸ ਕਿਲ੍ਹੇ ਦੀ ਰਾਖੀ ਦਾ ਜ਼ਿੰਮਾ ਸਰਦਾਰ ਜੱਸਾ ਸਿੰਘ ਨੂੰ ਸੌਂਪਿਆ ਜਾਂਦਾ, ਜਿਹੜਾ ਕਿ ਇਸ ਰਾਮ ਰੌਣੀ ਦੇ ਕਿਲ੍ਹੇ ਨੂੰ ਇੱਕ ਵੱਡੇ ਕਿਲ੍ਹੇ ਰਾਮਗੜ੍ਹ ਦੇ ਰੂਪ ਵਿੱਚ ਉਸਾਰ ਦਿੰਦਾ। ਇਤਿਹਾਸਕਾਰ ਲਿਖਦੇ ਨੇ, ਰਾਮ ਰੌਣੀ ਰਾਮਗੜ੍ਹ ਭਇਓ ਤਿਸ ਦਿਨ ਤੇ ਮਸ਼ਹੂਰ, ਠੋਕੇ ਰਾਮਗੜ੍ਹੀਏ ਭਏ ਲੜੇ ਜੋ ਵਕਤ ਜ਼ਰੂਰ। ਉਸ ਦਿਨ ਤੋਂ ਬਾਅਦ ਸਰਦਾਰ ਜੱਸਾ ਸਿੰਘ ਈਚੋਗਿਲੀਆ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਨਾਮ ਨਾਲ ਚੇਤੇ ਕੀਤਾ ਗਿਆ ਤੇ ਸੰਨ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸੰਨ ਸਤਾਰਾਂ ਸੌ ਸਤਾਹਠ ਤੱਕ ਲਗਭਗ ਸੱਤ ਅੱਠ ਵਾਰੀ ਇਸ ਕਿਲ੍ਹੇ ਨੂੰ ਜਰਵਾਣਿਆਂ ਨੇ ਨਿਸ਼ਾਨਾ ਬਣਾਇਆ। ਕਿਵੇਂ ਕਲਗੀਧਰ ਦੇ ਪੁੱਤ ਆਪਣੀ ਕੌਮੀ ਰਾਜਧਾਨੀ ਦੀ ਖਾਤਰ ਜੂਝੇ ਤੇ ਕਿਵੇਂ ਸਿੱਖ ਪੰਜਾਬ ਦੇ ਬਾਦਸ਼ਾਹ ਬਣੇ, ਇਹ ਇਤਿਹਾਸ ਦੀ ਲੜੀ ਇੰਝ ਹੀ ਚੱਲਦੀ ਰਹੇਗੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਨਾਲ ਜ਼ਰੂਰ ਨਿਵਾਜਣਾ ਜੀ। ਨਾਲੋਂ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।